ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਝੋਟੀਆਂ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਪਝੱਤਰ ਨੌ ਸੌ ਸਤਾਈ। ਹਾਂਜੀ ਵੀਰੇ।
ਤੇ ਵੀਰੇ ਪਹਿਲਾ ਨੰਬਰ ਆਪਾਂ ਜਿਹੜੀ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਵੀਰੇ ਤੀਜਾ ਸੂਆ, ਇਹ ਕੱਲ੍ਹ ਦੀ ਸੂਈ ਵੀ ਹੈ ਜੀ।
ਜੀ। ਬੱਚਾ ਕੀ ਆ ਗਿਆ ਮਗਰ?
ਬੱਚਾ ਮਗਰ ਕੱਟੀ ਹੈ ਜੀ ਇਹਦੇ।
ਅੱਛਾ, ਮਗਰ ਕੱਟੀ, ਜੇਰ ਜੂਰ ਓਕੇ ਆ, ਧਾਰਾਂ ਧੂਰਾਂ ਇੱਕ ਨੰਬਰ।
ਓਕੇ ਜੀ, ਡਨ। ਇੱਕ ਨੰਬਰ ਚਵਾਈ ਹੈ ਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਇਹਦੇ ਬੌਲਾ ਹੁਣ ਬੌਲਾ ਦਸ ਲੀਟਰ ਮਿਣ ਕੇ ਬੰਦਾ ਲੈ ਜੂਗਾ,
ਠੀਕ ਹੈ, ਦਸ ਲੀਟਰ ਬੋਲਾ ਹੁਣ ਜਮਾ ਹਾਜ਼ਰ।
ਮਿਣ ਕੇ ਲੈ ਜੂ।
ਕਿੰਨਾ ਦੁੱਧ ਪਾ ਦੂਗੀ ਹਾਈਐਸਟ
ਅਸੀਂ ਤਾਂ ਪੰਦਰਾਂ ਲੀਟਰ ਦੀ ਇਹ ਤੋਂ ਆਸ ਲਾਈ ਹੈ ਜੀ।
ਜੀ? ਰੇਟ ਇਹਦਾ ਕੀ ਰਹੂਗਾ?
ਰੇਟ ਤਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰਹੂਗਾ, ਬਸ ਮਾਨਤਾ ਨਹੀਂ ਹੋਊਗਾ ਜੀ।
ਮਾਨਤਾਨ ਹੋ ਜਾਊਗਾ? ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਤੀਜਾ ਸੂਆ ਝੋਟੀ ਤਾਜੀ ਸੂਈ ਹੋਈ ਆ। ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਦੁੱਧ ਕਹਿਣ ਦਾ ਭਾਵ ਦਸ ਲੀਟਰ, ਨੌ ਦਸ ਲੀਟਰ ਬੋਲਾ ਬਿਲਕੁਲ ਸਟਾਰਟਿੰਗ ਆ, ਤੇ ਚੰਗੀ ਸੇਵਾ ਵਗੈਰਾ ਕਰਾਂਗੇ। ਕਹਿੰਦਾ ਬਾਈ ਚੌਦਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ, ਹਨਾ?
ਹਾਂਜੀ ਹਾਂਜੀ।
ਵੀ ਚੌਦਾਂ ਕਿਲੋ ਦੁੱਧ ਝੋਟੀ ਖਰਾ ਪਾਉਣ ਵਾਲੀ ਹੈਗੀ ਆ, ਤੇ ਥਣ ਲੇਵਾ ਸੋਹਣਾ ਗੁੱਲੇ ਵਾਲਾ ਸਾਫ ਸੁਥਰਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਚੰਗੀ ਵਜਨ ਵਜੂਦ ਦੇ ਵਿੱਚ ਆ। ਇੱਕ ਪੈਂਤੀ ਚੋਂ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਮਗਰ ਕੱਟੀ ਆ, ਜੇਰ ਜੂਰ ਓਕੇ ਆ, ਧਾਰਾਂ ਓਕੇ ਆ, ਤਾਜੀ ਸੂਈ ਸਵਾਈ ਆ। ਸੋ ਵੀਰੋ ਚਵਾਈ ਦੇਖ ਸਕਦੇ ਹੋ, ਧਾਰਾਂ ਵਗੈਰਾ ਸੋਹਣੀਆਂ ਸਾਫ ਸੁਥਰੀਆਂ। ਤੇ ਬਾਈ ਜੀ ਚਵਾਈ ਦੀ ਜਮਾ ਨਰਮਾ ਬਿਲਕੁਲ ਠੀਕ ਆ, ਠੀਕ ਆ, ਮੋਟਾ ਮੋਟਾ ਝੋਨਾ ਸਾਫ ਸੁਥਰਾ, ਹਨਾ?
ਇੱਕ ਨੰਬਰ ਨਰਮ ਚਵਾਈ ਵੀਰੇ, ਚਾਹੇ ਬੱਚਾ ਚੋਈ ਜਾਵੇ, ਨਹੀਂ ਚੰਗੀ ਚਵਾਈ ਹੈ ਜੀ। ਹਾਂਜੀ ਹਾਂਜੀ
ਤੇ ਮੂੰਹ ਨਸਣਾ ਵੀ ਧਾਰਾਂ ਮਾਰਦੀ ਹੋਏ। ਸੋ ਚਵਾਈ ਦੇਖੋ ਯਾਰ, ਕਿਆ ਬਾਤ ਆ, ਨਰਮ ਚਵਾਈ ਦੀ ਜਮਾ, ਕਿਸੇ ਪਾਸੇ ਹੱਥ ਧਰਾਣੀ, ਚੰਗੀ ਹੁੰਦੜੇ ਰਾਜੀ ਸਮੀ ਵੀ। ਰੇਟ ਇੱਕ ਪੈਂਤੀ, ਮਾਨਤਾਨ ਇਹਦੇ ਵਿੱਚ ਹੋ ਜੂ। ਪਰ ਠੀਕ ਆ, ਓਕੇ ਵੀਰੇ। ਤੇ ਬਾਈ ਦੂਜੇ ਨੰਬਰ ਜਿਹੜੀ ਝੋਟੀ ਦੇਖ ਰਹੇ ਆ, ਤਾਜੀ ਸੂਈ ਵੀ, ਹਨਾ?
ਹਾਂਜੀ।
ਇਹ ਜੇਰ ਜਰੋਕੇ ਜਮਾ
ਜੇ ਰੋਕਿਆ ਜੀ, ਆ ਹੁਣੀ ਵੀ ਅੱਧਾ ਪੌਣਾ ਘੰਟਾ ਹੀ ਹੋਇਆ ਵੀਰੇ।
ਅੱਜ ਸਵੇਰੇ ਸੂਈ ਆ, ਹਨਾ?
ਹਾਂਜੀ, ਇਹ ਗਿਆਰਾਂ ਕੁ ਵਜੇ ਸੂਈ ਹੈ।
ਬੱਚਾ ਇਹਨੇ ਕੀ ਦੇਦਾ
ਕੱਟੀ ਉਮਰ ਕੱਟਾ ਮਤਲਬ ਕੱਟਾ ਸੂਆ ਤੀਜਾ ਜੀ।
ਜੀ? ਸੂਆ ਕਿਹੜਾ ਸੂਈ ਹੈ? ਤੀਜਾ ਸੂਆ ਝੋਟੀ ਸੂਈ ਆ।
ਹਾਂਜੀ।
ਤੇ ਦੁੱਧ ਵਾਲੀ ਆਪਾਂ ਕੀ ਉਮੀਦ ਲਾ ਸਕਦੇ ਵੀ ਕਿੰਨਾ ਕੁ?
ਪਿਛਲੇ ਸੂਏ ਮਾਲਕਾਂ ਦੱਸਣ ਦੇ ਮੁਤਾਬਕ ਚੌਦਾਂ ਲੀਟਰ ਦੁੱਧ ਚੋਇਆ ਬਾਈ, ਆਪਾਂ ਚੌਦਾਂ ਕਹਿ ਕੇ ਦੇਵਾਂਗੇ, ਅਗਲੇ ਦੇ ਚਾਹੇ ਸੋਲਾਂ ਦੇ ਦੇ।
ਚੌ ਠੀਕ ਹੈ, ਕਹਿੰਦਾ ਬਾ ਚੌਦਾਂ ਕਿਲੋ ਦੁੱਧ ਪਾਉਣ ਵਾਲੀ ਖਰਾ ਝੋਟੀ ਹੈਗੀ ਆ।
ਹੈਗੀ ਹੈ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ, ਗੁੰਜਾਇਸ਼ ਹੋ ਜੂਗੀ।
ਗੁੰਜਾਇਸ਼ ਹੋ ਜਾਊਗੀ? ਤੋਰ ਦੇ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਝੋਟੀ ਦੇਖ ਰਹੇ ਆ, ਤੀਜਾ ਸੂਆ ਤਾਜੀ ਸੂਈ ਆ, ਚੌਦਾਂ ਸਾਢੇ ਚੌਦਾਂ, ਚੌਦਾਂ ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਅੱਜ ਦਸ ਗਿਆਰਾਂ ਵਜੇ ਸੂਈ ਆ, ਜੇਰ ਜੂਰ ਧਾਰ ਧੂਰ ਰੋਕਿਆ, ਧਾਰਾਂ ਮਾਰ ਕੇ ਵੀ ਦਿਖਾ ਦਿੰਦੇ ਆ। ਰੇਟ ਇੱਕ ਲੱਖ ਪਚਵੰਜਾ ਹਜ਼ਾਰ ਰੁਪਿਆ, ਮੌਕੇ ਤੇ ਗੁੰਜਾਇਸ਼ ਹੋ ਜੂ। ਬੱਚਾ ਮਗਰ ਮੇਲ ਕਾਫਾ, ਜੇਰ ਵਗੈਰਾ ਕੰਮ ਟੋਟਲ ਡਨ। ਸੋ ਵੀਰੋ ਜੇਰ ਦੇਖ ਸਕਦੇ, ਜੇਰ ਬਿਲਕੁਲ ਕੰਪਲੀਟ ਆ, ਹੋਣੀ ਪਈ ਆ ਥੋੜੇ ਮੇਰੇ ਬੈਠੇ ਤੋਂ ਹੀ। ਸੋ ਵੀਰੋ ਧਾਰਾਂ ਦੇਖ ਸਕਦੇ, ਸੋਹਣਾ ਸਾਫ ਸੁਥਰਾ ਚੋਣਾ, ਮੋਟਾ ਮੋਟਾ, ਕੋਈ ਪੂਰ ਸਾਰ ਲੈਣ ਤੇ ਚਵਾਈ ਦੀ ਵੀਰੇ ਨਰਮਾ ਬਿਲਕੁਲ ਜਮਾ।
ਇੱਕ ਨੰਬਰ ਚਵਾਈ ਜੀ ਬੋਲੀ
ਠੀਕ ਹੈ, ਚਵਾਈ ਦੀ ਪੂਰੀ ਨਰਮਾ। ਰੇਟ ਇੱਕ ਪਚਵੰਜਾ, ਗੁੰਜਾਇਸ਼ ਮੌਕੇ ਤੇ ਹੋ ਜੂਗੀ, ਹਨਾ ਜੀ?
ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਸੋ ਧਾਰਾਂ ਦੇਖੋ ਯਾਰ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਚੋਣਾ, ਨਿਖੜਵਾ ਥਣ। ਕਹਿੰਦਾ ਬਾ ਚੌਦਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ ਖਰਾ
ਪੰਦਰਾਂ ਸੋਲਾਂ ਲੀਟਰ ਦੁੱਧ ਦੇਊਗੀ, ਆਪਾਂ ਪਰ ਚੌਦਾਂ ਕਹਿ ਕੇ ਦੇਵਾਂਗੇ ਜੀ।
ਜੀ। ਇੱਕ ਪਚਵੰਜਾ ਚ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜੂਗਾ।
ਨੰਬਰ ਬੋਲ ਜੀ ਦੁਬਾਰਾ ਆਪਣਾ।
ਨੰਬਰ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਚੀਮਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।